ਹਾਂਜੀ ਭਾਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਸਨੇਕ ਰੈਸਕਿਊ ਕਰਨ ਆਏ ਸੀਗੇ ਜੀ ਪੰਜਾਬੀ ਬਾਗ, ਤੇ ਆਹ ਪਾਈਪ 'ਚ ਸੀਗਾ ਜੀ ਸੱਪ, ਤੇ ਪਾਈਪ ਇੱਥੋਂ ਲੈ ਕੇ ਉਹ ਉੱਥੇ ਤੱਕ ਲੰਬਾ ਪਾਈਪ ਹੈ,
ਇਹਦਾ ਮੂੰਹ ਤੋਂ
ਉੱਥੇ ਤੱਕ ਲੰਬਾ ਪਾਈਪ ਹੈ ਜੀ। ਬਾਹਰੋਂ ਨਿਕਲੇ ਜੀ ਸੱਪ। ਉਹ ਫਿਰ
ਚੈਕਰ ਕਿਲਬੈਕ ਬਾਈਟ ਕਰਨ 'ਚ ਬੜਾ ਤੇਜ਼ ਹੁੰਦਾ ਜੀ ਇਹ। ਇਹ ਵਾਟਰ ਸਨੇਕ ਜਾਣੀ ਕਿ ਆਮ ਇਹ ਖਤਮ ਹੋ ਚੁੱਕਿਆ ਪ੍ਰਜਾਤੀ, ਪਤਾ ਨਹੀਂ ਕਿਵੇਂ ਪਟਿਆਲੇ 'ਚ ਆ ਗਿਆ। ਤੇ ਜਾਣੀ ਕਿ ਇਹ ਜਿਹੜੀ ਪ੍ਰਜਾਤੀ ਹੈ ਨਾ, ਉਹ ਖਤਮ ਹੋ ਚੁੱਕੀ ਹੈ। ਇਹ ਪਿੰਡਾਂ ਦੇ ਵਿੱਚ ਹੁੰਦਾ ਜ਼ਿਆਦਾਤਰ। ਬਾਈਟ ਕਰਨ ਦੇ ਵਿੱਚ ਇੰਨਾ ਤੇਜ਼ ਹੁੰਦਾ ਕਿ ਜੇ ਇਹਨੂੰ ਬਾਈਟ ਕਰਨ ਤੇ ਕੋਈ ਬੰਦਾ ਇਹਨੂੰ ਛੇੜਾ ਛਾੜੀ ਕਰੇ, ਆਪਣੀ ਬਾਡੀ ਤੇ ਵੀ ਬਾਈਟ ਕਰਨੀ ਸ਼ੁਰੂ ਕਰ ਦਿੰਦਾ, ਆਪਣੀ ਬਾਡੀ ਨੂੰ ਕੱਟਣਾ ਸ਼ੁਰੂ ਕਰ ਦਿੰਦਾ, ਇੰਨੀ ਤੇਜ਼ ਬਾਈਟ ਕਰਦਾ। ਇਹ ਦੇਖੋ ਕਿਵੇਂ ਕੱਸ ਰਿਹਾ ਉਂਗਲ ਦੇ ਬਲੱਡ ਬਿਲਕੁਲ ਇੰਨੀ ਤੇਜ਼ ਇਹ ਇੱਥੋਂ ਇਹ ਜਿਸ ਜਗ੍ਹਾ ਵੀ ਕੱਸੇਗਾ, ਪਰ ਇਹ ਚੀਜ਼ ਨਾਲ ਤੁਹਾਨੂੰ ਕੋਈ ਮਤਲਬ ਨਹੀਂ। ਸਮਝਦੇ ਫੈਂਕਸ ਦਾ ਮਤਲਬ ਹੈ ਵੀ ਜਦੋਂ ਇਹ ਨਾ ਇਹਨੂੰ ਕੁਝ ਮੇਰੇ ਬਾਈਟ ਕਰ ਦਿੰਦੀ, ਥੋੜੀ ਜਿਹੀ ਦਵਾਈ ਪਾਈ ਸੀ ਨਾ, ਨਹੀਂ ਦੋ ਥੋੜੀ ਦਵਾਈ ਪਾਈ ਸੀ ਨਾ, ਥੋੜਾ ਬਹੁਤਾ ਵੀ ਇਹਦਾ ਜਿਹੜਾ ਅਸਰ ਆ ਵੀ ਉਹ ਦਵਾਈ ਦਾ ਘਟ ਜਾਊਗਾ, ਜਿਹਨੂੰ ਕੋਈ ਦਿੱਕਤ ਨਾ ਆਏ। ਸੋ ਦੋਸਤੋ, ਇਹ ਹੈ ਜੀ ਚੈਕਰਡ ਕਿਲਬੈਕ, ਇਹ ਪ੍ਰਜਾਤੀ ਖਤਮ ਹੋ ਚੁੱਕੀ ਹੈ ਤਕਰੀਬਨ। ਇਹ ਇਹ ਹੈਗੀ, ਇਹ ਪ੍ਰਜਾਤੀ ਹੈਗੀ ਜੀਰਕਪੁਰ, ਸਮਾਣਾ, ਚੰਡੀਗੜ੍ਹ, ਮੋਹਾਲੀ, ਅਨੰਦਪੁਰ ਸਾਹਿਬ, ਨੈਣਾ ਦੇਵੀ ਮਾਤਾ ਦੇ ਮੰਦਿਰ ਕੋਲ ਇਹ ਪ੍ਰਜਾਤੀ ਪਾਈ ਜਾਂਦੀ ਹੈ। ਕਿ ਅੱਜ ਜਾਣੀ ਕਿ ਮੈਂ ਇਹ ਦਸ ਸਾਲ ਬਾਅਦ ਫੜਿਆ ਜੀ। ਹਾਂ, ਪਟਿਆਲੇ 'ਚ ਅਸੀਂ ਕੋਬਰੇ ਫੜ ਰਹੇ ਹਾਂ ਜੀ, ਕਾਮਨ ਕਰੈਟ ਫੜ ਰਹੇ ਹਾਂ, ਵੁਲਫ ਸਨੇਕ ਫੜ ਰਹੇ ਹਾਂ, ਰੈਡ ਸਨੇਕ ਫੜ ਰਹੇ ਹਾਂ, ਪਰ ਜਿਹੜੀ ਇਹ ਪ੍ਰਜਾਤੀ ਹੈ ਇਹ ਬਹੁਤ ਘੱਟ ਰਹਿ ਗਈ, ਖਤਮ ਹੁੰਦੀ ਜਾਂਦੀ ਹੈ ਪ੍ਰਜਾਤੀ, ਕਿਉਂਕਿ ਦਵਾਈਆਂ ਦਵਾਈਆਂ ਤੇ ਜ਼ਿਮੀਂਦਾਰ ਸਪਰੇਆਂ ਕਰ ਰਹੇ ਆ। ਪਰ ਇਹ ਸਭ ਕੋਬਰੇ ਤੋਂ ਵੀ ਜ਼ਿਆਦਾ ਬਾਈਟ ਕਰਨ ਦੇ ਵਿੱਚ ਇਹ ਮਾਹਰ ਹੁੰਦਾ ਜੀ। ਦੇਖਣ ਨੂੰ ਜੇ ਇਹਨੂੰ ਸਾਹਮਣੇ ਕੋਈ ਬਾਈਟ ਨਾ ਮਿਲੇ ਤਾਂ ਆਪਣੇ ਖੁਦ ਨੂੰ ਬਾਈਟ ਕਰਨੀ ਸ਼ੁਰੂ ਕਰਨਾ। ਖਾਣਾ ਡੱਬਾ ਚਾਹੀਦਾ ਉਹਨੂੰ ਪੈਸੇ ਨੂੰ ਪੋਇਜ਼ਨਸ ਤਾਂ ਇਹੀ ਹੈ, ਪੋਇਜ਼ਨਸ ਤਾਂ ਇਹੀ ਹੈ ਜੀ।
ਕੋਈ ਨਾ ਕੋਈ ਹਾਂ, ਅਸਥਮਾ ਹੋ जाता है इससे।
ਅਸਥਮਾ ਹੋ ਜਾਏਗਾ, ਸਕਿਨ ਰੋਗ ਐਲਰਜੀ ਹੋ ਜਾਏਗੀ,
ਸਬਨ ਕੋਈ ਹੋਰ ਡੱਬਾ ਦੇ ਦੇ ਉੱਪਰ ਲੈ ਜਾਣਾ।
ਜਾਂ ਜਿਸ ਤਰ੍ਹਾਂ ਆਪਾਂ ਕੱਪੜੇ ਲੈ ਕੇ ਆਉਂਦੇ ਨਾ ਬਾਜ਼ਾਰੋਂ, ਕੱਪੜੇ ਵਾਲੇ ਜੋ
ਪਾਣੀ ਵਾਲੀ ਬੋਤਲ। ਨਹੀਂ ਨਹੀਂ, ਕੋਈ ਡੱਬਾ ਹੋਗਾ ਪਲਾਸਟਿਕ ਆਪਣੇ ਕੋਲ ਨਹੀਂ ਆਹੋ, ਪਾਣੀ ਦੇ ਨਾ ਜੀ ਕੱਪੜੇ ਲਿਆਂਦੇ ਆ।
ਬੋਤਲ ਲਿਆਉਣੀ ਪਏਗੀ ਅੱਗੇ। ਜਿਸ ਤਰ੍ਹਾਂ ਆਪਾਂ ਕੱਪੜੇ ਲੈ ਕੇ ਆਉਂਦੇ ਨਾ, ਝੋਲਾ ਹੁੰਦਾ ਜਿਵੇਂ ਬੈਗ ਹੁੰਦਾ, ਆਪਾਂ ਕੱਪੜੇ ਲੈ ਕੇ ਆਉਂਦੇ, ਉਹ ਕੱਪੜੇ ਦਾ ਬੈਗ ਤੇ ਹਾਂ ਹਾਂ ਨਾ ਜਿੰਦਾ ਨਾ
ਹਾਂਜੀ।
ਨਹੀਂ ਚੈੱਕ ਕਰਨ ਤੱਕ ਨਹੀਂ, ਇਹ ਤਾਂ ਨਾ ਲਓ ਜੀ।
ਆਹੋ, ਆਹ ਇੱਧਰ।
ਜਿਹਦੇ 'ਚ ਆਪਾਂ ਕੱਪੜੇ ਲੈ ਕੇ ਆਉਣੇ, ਆਪਣੇ ਘਰਾਂ 'ਚ ਹਜ਼ਾਰਾਂ ਹੀ ਪਏ ਹੋਣਗੇ ਜੀ ਉਹ, ਜਿਹਦੇ 'ਚ ਆਪਾਂ ਕੱਪੜੇ ਲੈ ਕੇ ਆਉਂਦੇ ਹਾਂ।
ਕੋਈ ਵੀ ਬੈਗ ਖਾਲੀ ਕੱਪੜੇ ਜਿਹੜੇ ਉਹ ਦੂਸਰੇ ਹੁੰਦੇ ਜਿਹੜੇ ਇੱਥੇ ਆਪਾਂ ਬਾਜ਼ਾਰੋਂ ਕੱਪੜੇ ਬਾਏ ਕਰਕੇ ਲੈ ਕੇ। ਹਾਂ ਹਾਂ।
ਹਾਂ ਹਾਂ, ਬਸ ਉਹ ਬੈਗ, ਉਹ ਬੈਗ ਜੀ, ਬਸ ਉਹ। ਨਹੀਂ, ਐਸੀ ਗੱਲ ਨਹੀਂ, ਮਤਲਬ ਕੋਈ ਡਰ ਨਹੀਂ ਲੱਗਦਾ। ਡਰ, ਅਸੀਂ ਵੀ ਤੁਹਾਡੇ ਵਰਗੇ ਇਨਸਾਨ ਹਾਂ, ਡਰ ਤੋਂ ਹੈ, ਡਰ ਵਾਲੀ ਕੋਈ ਗੱਲ ਨਹੀਂ ਜੀ।
आपको ऐसे नहीं नोट बन जाए ताकि निकले ना।
ਉਹ ਕਰ ਲਾਂਗੇ, ਨਹੀਂ, ਉਹਨੇ ਨਿਕਲੇਗਾ, ਹੁਣ ਇੱਕ ਵਾਰੀ ਬੈਗ ਦੇ ਦਿਓ ਤੁਸੀਂ।
बैग से तो निकल जाएगा। ਆਪੇ ਹੀ ਕਰ ਲਿਆ।
ਤੇ।
ਓਕੇ।
मम्मा को पता है नहीं पता।
ਜੇ ਇਹਦੀ ਪ੍ਰੋਪਰ ਨਾ ਸੈਟਿੰਗ ਕਰਦੇ ਰਹੋਗੇ, ਆਪਣੀ ਗਰਦਨ ਤੜਵਾ ਲੇਗਾ, ਪਰ ਇਹ ਇਦਾਂ ਦਾ ਗੇੜੇ ਖਾਣੋਂ ਨਹੀਂ ਹਟੇਗਾ ਇਹ।
मुझे नहीं पता, नहीं पता।
ਆਹ ਵਾਲੇ
ਹਾਂ, ਬਸ ਬਸ ਬਸ, ਹਾਂ ਬਸ, ਇਹ ਦੇ ਦਿਓ, ਹੋ ਗਿਆ।
आपने जहर नहीं लगी।
ਪਰ ਭਾਜੀ, ਉੱਪਰੋਂ ਤਾਂ ਬੰਦ।
ਭਾਈ, ਇੱਕ ਮਿੰਟ ਯਾਰ, ਵੀਡੀਓ ਬਣਾ ਲਓ ਇੱਕ ਸੈਕਿੰਡ ਬਸ।
ਹਾਂ, ਬਣਾਓ ਬਣਾਓ ਜੀ।
ਇਹ ਬਣਾ ਲਓ।
इनके ਸਾਹ ਆ ਜਾਏਗਾ ਨਾ?
ਓਕੇ, ਇੱਕ ਬਿਨਾ ਉਹ ਦੂਜੇ ਦੇ ਦੀਏ।
ਨਹੀਂ ਨਹੀਂ, ਚੱਲ ਜਾਏਗਾ।
ਚੱਲ ਜਾਏ। ਨਹੀਂ ਨਹੀਂ, ਇਹ ਤਾਂ ਕਾਗਜ਼।
ਨਹੀਂ, ਚੱਲ ਜਾਏਗਾ ਜੀ। ਬਣਾਓ ਜੀ, ਵੀਡੀਓ ਬਣਾਓ।
ਇੱਕ ਲੈ ਆਈ ਸ਼ੈਲੀ ਕਿਉਂ ਨਹੀਂ ਵਧੀਆ।
ਹਾਂ, ਉਹ ਦਿਖਾਓ, ਸੰਤਰੀ ਜਿਹਾ ਦਿਖਾਓ।
ਉਹ ਕੱਪੜੇ ਦੇ ਜੀ।
ਆ ਕੱਪੜੇ ਨੇ ਸਾਰੇ।
ਅਸੀਂ ਕਹਿੰਦੇ ਵੀ ਇਹਨੂੰ ਸਾਹ ਪ੍ਰੋਪਰ ਆਉਂਦਾ ਨਹੀਂ।
ਹਾਂਜੀ ਹਾਂਜੀ, ਇਹ ਜ਼ਿਆਦਾ ਵਧੀਆ।
ਬਸ ਇਹ ਠੀਕ ਹੈ ਜੀ, ਕਰ ਦੀ ਜੀ ਬੰਦ।
जॉर्डन देखा आपने?
बेटा, गिफ्ट दिवाली का आइए पास में। आप तो दो चाहते थे ना?
नहीं। तूने तो कहा था मम्मा दो चाहिए।
आजा आजा तो। हाँ, दो चाहिए थे, तो नहीं बोला था।
मुझे लगा अस- असली पताका। निकल रहा है वो बच्चे से बाहर। निकलने नहीं देंगे तभी। बाय करो। इसकी पूंछ नहीं है।
ओके।
तड़प रहा है।